ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਭਾਈ ਕਥਾ ਦੇ ਅੱਜ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਗੌੜੀ ਪੂਰਬੀ ਰਾਗ ਦੇ ਵਿੱਚ ਅਗਲਾ ਸ਼ਬਦ ਭਗਤ ਜੀ ਦਾ ਆਰੰਭ ਹੁੰਦਾ ਹੈ। ਗੌੜੀ ਰਾਗ ਵਿੱਚ 51 ਸ਼ਬਦ ਭਗਤ ਜੀ ਦੇ ਸੰਪੂਰਨ ਹੋਏ ਸੀ। ਇਹ ਗੌੜੀ ਪੂਰਬੀ ਰਾਗਣੀ ਦੇ ਵਿੱਚ ਪਹਿਲਾ ਸ਼ਬਦ ਅਤੇ 52 ਰਾਗ ਦੇ ਸ਼ਬਦ ਸੰਪੂਰਨ ਹੋਏ ਹਨ। ਆਪਣੀ ਰਸਨਾ ਤੋਂ ਭਾਈ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ ਜੀ। ਗੌੜੀ ਪੂਰਬੀ ਕਬੀਰ ਜੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ। ਉਹਦੀ ਮੂਰਤ ਅਕਾਲ ਤੋਂ ਰਹਿਤ ਹੈ, ਸਤ ਸਰੂਪ ਹੈ ਪ੍ਰਮਾਤਮਾ, ਜਿਹੜਾ ਕਿ ਸਰੀਰਾਂ ਤੋਂ ਪਰੇ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਤੋਂ ਉਹਦੀ ਪ੍ਰਾਪਤੀ ਹੈ। ਗੁਰ ਪ੍ਰਸਾਦ ਤੋਂ ਕਿਰਪਾ, ਉਹਦੀ ਕਿਰਪਾ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਹਰੀ ਦੀ ਪ੍ਰਾਪਤੀ ਹੈ ਜੀ। ਜਬ ਕਛ ਅਹਾ ਤਹਾ ਕਛ ਨਾਹੀ, ਪੰਚ ਤਤ ਤੈ ਨਾਹੀ। ਧੰਨ ਧੰਨ ਭਗਤ ਕਬੀਰ ਸਾਹਿਬ ਜੀ।
ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਉੱਥੇ ਸਾਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਜੈ ਕਛ ਅਹਾਂ ਤਹਾਂ ਕਿਛ ਨਾਹੀ, ਪੰਚ ਤਤ ਤੈ ਨਾਹੀ। ਉਹ ਅਵਸਥਾ ਦੀ ਗੱਲ ਕਰਦੇ ਹਨ ਜਿਸ ਅਵਸਥਾ ਵਿੱਚ ਮਨੁੱਖ ਜਾ ਕੇ, ਜਿਸ ਅਵਸਥਾ ਦੇ ਵਿੱਚ ਜਗਿਆਸੂ ਜਾ ਕੇ ਉਹ ਮਨ ਦੀ ਜਿਹੜੀ ਭਟਕਣਾ ਖਤਮ ਕਰ ਲੈਂਦਾ ਹੈ। ਇਹ ਬਚਨ ਕਰਦੇ ਹਨ, ਜਹ ਕਛ ਆਹਾ ਤਹਾਂ ਕਛ ਨਾਹੀ। ਭਗਤ ਜੀ ਕਹਿੰਦੇ ਜਿੰਨਾ ਚਿਰ ਪਰਮਾਤਮਾ ਤੋਂ ਅਸੀਂ ਭਾਈ ਦੂਰ ਸੀ, ਜਿੰਨਾ ਚਿਰ ਮਨ ਦੀ ਸਪੀਡ, ਮਨ ਦੀ ਰਫ਼ਤਾਰ ਬਹੁਤ ਜ਼ਿਆਦੀ ਸੀ, ਜਿੰਨਾ ਚਿਰ ਉਹ ਫੁਰਨਿਆਂ ਦੇ ਵਿੱਚ ਡੁੱਬਿਆ ਹੋਇਆ ਵਿਕਾਰ ਪੈਦਾ ਕਰਦਾ, ਓਨਾ ਚਿਰ ਅਸੀਂ ਉਹਦੇ ਤੋਂ ਦੂਰ ਹਾਂ ਹਰੀ ਤੋਂ। ਜੈ ਕਛ ਆਹਾ ਤਹਾਂ ਕਛ ਨਾਹੀ। ਪਰ ਜਦੋਂ ਦੀ ਭਗਤ ਜੀ ਕਹਿੰਦੇ ਉਹਦੇ ਨਾਲ ਬਿਰਤੀ ਜੁੜੀ, ਮਨ ਜਿਹੜਾ ਸੀ ਉਹਨੂੰ ਅਰਪਣ ਹੋਇਆ, ਕਹਿੰਦੇ ਉੱਥੇ ਹੁਣ ਕੁਝ ਵੀ ਨਹੀਂ ਹੈ। ਮਨ ਦੀ ਜਿਹੜੀ ਭਟਕਣਾ, ਮਨ ਦੀ ਜਿਹੜੀ ਮੈਲ ਮੈਂ ਹੈ, ਹਉਮੈ ਹੈ, ਮਨ ਦੀ ਜਿਹੜੀ ਹਉਮੈ ਹੈ ਨਾ, ਮਨ ਦੀ ਮੈਲ ਉਸ ਜਗ੍ਹਾ ਤੇ ਖਤਮ ਹੋ ਜਾਂਦੀ ਹੈ। ਭਗਤ ਜੀ ਕਹਿੰਦੇ ਇਹਦੇ ਮਨ ਦੀ ਮੈਲ ਲਹਿ ਜਾਂਦੀ ਹੈ, ਮਨ ਧੁੱਪ ਜਾਂਦਾ ਹੈ, ਹਉਮੈ ਤਿਆਗ ਦਿੰਦਾ ਮਨ। ਕਹਿੰਦੇ ਫਿਰ ਤੂੰ ਹੀ ਤੂੰ ਹੀ ਜਾਪਦਾ ਹੈ। ਕਈ ਸ਼ਬਦਾਂ ਦੇ ਵਿੱਚ ਵਰਣਨ ਕੀਤਾ ਭਗਤ ਜੀ ਨੇ। ਭਗਤ ਰਵਿਦਾਸ ਜੀ ਵੀ ਬਚਨ ਕਰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਵੀਰ ਸਾਹਿਬ ਜੀ ਵੀ ਬਚਨ ਕਰਦੇ ਹਨ, ਕਹਿੰਦੇ ਫਿਰ ਜਦੋਂ ਮਨ ਦੀ ਅਵਸਥਾ ਉੱਚੀ ਹੋ ਜਾਂਦੀ ਹੈ, ਫਿਰ ਮਨ ਜਿਹੜਾ ਉਹ ਅਰਪਣ ਹੋ ਜਾਂਦਾ ਹੈ, ਉਹਦਾ ਮੈਂ ਦਾ ਰੋਗ ਹੈ ਜਿਹੜਾ ਮੈਲਾ ਭੰਨ ਹੈ ਉਹ ਲਹਿ ਜਾਂਦਾ। ਉੱਥੇ ਭਗਤ ਜੀ ਕਹਿੰਦੇ ਉਸ ਅਵਸਥਾ ਦੇ ਵਿੱਚ ਫਿਰ ਕੁਝ ਵੀ ਨਹੀਂ ਹੈ। ਉਹ ਮਨ ਜਿਹੜਾ ਇੱਕ ਚਿੱਤ ਇੱਕ ਰਸ ਹੋ ਜਾਂਦਾ ਹੈ। ਉਸ ਅਵਸਥਾ ਵਿੱਚ ਮਨੁੱਖ ਜਦੋਂ ਪਹੁੰਚਦਾ ਹੈ, ਫਿਰ ਭਗਤ ਜੀ ਕਹਿੰਦੇ ਸਭ ਕੁਛ ਖਤਮ ਹੋ ਜਾਂਦਾ। ਪੰਚ ਤੱਤ ਤੈ ਨਾਹੀ। ਇਹ ਪੰਜ ਤੱਤ ਜਿਹੜੇ ਹਨ ਵਿਕਾਰ, ਇਹ ਵੀ ਭਗਤ ਜੀ ਕਹਿੰਦੇ ਉੱਥੇ ਨਹੀਂ ਹਨ। ਈੜਾ ਪਿੰਗਲਾ ਸੁਖ ਮਨ ਬੰਦੇ, ਇਹ ਔਗਣ ਕਤ ਜਾਹੀ, ਕਹਿੰਦੇ ਵੀ ਉੱਡ ਜਾਂਦੇ ਹਨ। ਕਹਿੰਦੇ ਨਹੀਂ ਤਾਂ ਦੇਖੋ ਇਹ ਸਾਧਨ ਹਨ ਇੱਕ ਜੋਗੀਆਂ ਦੇ, ਐੜਾ ਪਿੰਗਲਾ ਸੁਖ ਮਨਾਏ, ਜਿਨ੍ਹਾਂ ਨੂੰ ਪ੍ਰਗਟ ਕਰਕੇ, ਵਸ ਵਿੱਚ ਕਰਕੇ, ਕੰਟਰੋਲ ਵਿੱਚ ਕਰਕੇ ਇਸ ਇੰਦਰੀਆਂ ਨੂੰ ਜੋਗੀ ਜਿਹੜੇ ਹਨ ਉਹ ਪ੍ਰਾਪਤੀ ਚਾਹੁੰਦੇ ਹਨ। ਐੜਾ ਪਿੰਗਲਾ ਸੁਖ ਮਨ ਬੰਦੇ, ਭਗਤ ਜੀ ਕਹਿੰਦੇ ਹੇ ਮਨੁੱਖ, ਹੇ ਬੰਦੇ, ਉੱਥੇ ਇਹ ਵੀ ਖਤਮ ਹੋ ਜਾਂਦਾ ਹੈ। ਕਹਿੰਦੇ ਇਹ ਕੁਝ ਵੀ ਫਿਰ ਕਰਨ ਦੀ ਲੋੜ ਨਹੀਂ ਪੈਂਦੀ, ਸਾਧਨਾ ਨੂੰ ਅਪਣਾਉਣ ਦੀ ਲੋੜ ਨਹੀਂ ਪੈਂਦੀ। ਅਵਗਤ ਕਤ ਜਾਹੀ, ਕਹਿੰਦੇ ਇੱਥੇ ਵੀ ਨੱਠ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਜਦੋਂ ਉਹਦਾ ਮੇਲ ਬਣਦਾ ਫਿਰ ਇਹਨਾਂ ਚੀਜ਼ਾਂ ਦੀ ਵੀ ਲੋੜ ਨਹੀਂ ਹੁੰਦੀ, ਉੱਥੇ ਪ੍ਰਾਪਤੀ ਹੋ ਜਾਂਦੀ ਹੈ। ਫਿਰ ਮਾਲਕ ਦੇ ਨਾਲ ਹੀ ਚਿੱਤ ਜੁੜ ਜਾਂਦਾ। ਧਾਗਾ ਟੁੱਟਾ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾਂ ਸਮਾਹੀ। ਇਹ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਧਾਗਾ ਟੁੱਟਾ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾਂ ਸਮਾਈ। ਗਗਨ ਆਕਾਸ਼ ਮੰਡਲ ਨੂੰ ਕਹਿੰਦੇ ਹਨ, ਇੱਥੇ ਸਰੀਰ ਨੂੰ ਗਗਨ ਕਿਹਾ ਹੈ। ਕਹਿੰਦੇ ਜਿਹੜਾ ਔਗਣਾਂ ਦਾ ਧਾਗਾ ਉਹ ਟੁੱਟ ਜਾਂਦਾ ਹੈ। ਕਹਿੰਦੇ ਟੁੱਟ ਜਾਂਦਾ ਹੈ ਧਾਗਾ, ਮਾਲਕ ਤੋੜ ਦਿੰਦਾ ਹੈ। ਜਿਹੜਾ ਸਰੀਰ ਹੈ ਵਿਨਸ ਗਿਆ, ਤੇਰਾ ਬੋਲਤ ਕਹਾ ਸਮਾਈ। ਕਹਿੰਦੇ ਜਿਹੜਾ ਬੋਲਣਾ ਚਾਲਣਾ ਸੀ ਨਾ, ਰੌਲਾ ਰੱਪਾ ਸੀ, ਭਗਤ ਜੀ ਕਹਿੰਦੇ ਉਹ ਖਤਮ ਹੀ ਹੋ ਗਿਆ। ਮਨ ਦਾ ਰੌਲਾ ਜਿਹੜਾ ਹੈ, ਇੱਕ ਤੇ ਬਾਹਰੋਂ ਰੌਲਾ ਪਾਉਂਦੇ ਜੀਭ ਰਾਹੀਂ, ਉਹ ਵੀ ਓਨਾ ਚਿਰ ਹੀ ਹੈ ਜਿੰਨਾ ਚਿਰ ਅਵਸਥਾ ਨੀਵੀਂ ਹੈ ਸਾਡੀ। ਲੜਾਈ ਝਗੜਾ, ਬੋਲ ਬਾਣੀ, ਇਹ ਸਾਰਾ ਕੁਝ ਓਨਾ ਚਿਰ ਹੀ ਹੈ ਜਿੰਨਾ ਚਿਰ ਅਸੀਂ ਛੋਟਾਪਣ ਹੈ ਸਾਡਾ, ਸਾਡੀ ਸੋਚ ਨੀਵੀਂ ਹੈ, ਸਾਡੀ ਉਹਦੇ ਬਰਾਬਰਤਾ ਹੀ ਨਹੀਂ ਹੈ, ਸਾਡਾ ਆਤਮਾ ਮਨ ਨੀਵਾਂ ਹੈ। ਓਨਾ ਚਿਰ ਇਹ ਬੋਲ ਚਾਲ ਫਾਲਤੂ ਦੇ ਬੋਲ ਹਨ, ਰੌਲਾ ਰੱਪਾ ਇਸੇ ਤਰ੍ਹਾਂ ਹੀ ਮਨ ਦਾ ਰੌਲਾ ਹੈ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਹੀ ਮਨ ਦਾ ਰੌਲਾ, ਜਦੋਂ ਧਾਗਾ ਟੁੱਟ ਗਿਆ, ਭਾਵ ਕੀ ਖਤਮ ਹੋ ਗਿਆ, ਹਿੰਗਤਾ ਹੋਮੇ। ਭਗਤ ਜੀ ਕਹਿੰਦੇ ਫਿਰ ਮਨ ਅਤੇ ਤਨ ਇਹ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾਂ ਸਮਾਈ। ਕਹਿੰਦੇ ਜੋ ਵਿਨਸ ਗਿਆ ਗਗਨ ਹੀ, ਸਰੀਰ ਹੀ ਵਿਨਸ ਗਿਆ, ਉਹਦੇ ਚਰਨਾਂ ਵਿੱਚ ਅਰਪਣ ਹੋ ਗਿਆ। ਫਿਰ ਮਰ ਜਾਵੇ ਸਰੀਰ, ਜਿੰਦਾ ਰਹੇ, ਕੋਈ ਫਰਕ ਨਹੀਂ।
ਭਗਤ ਜੀ ਕਹਿੰਦੇ ਓਨਾ ਚਿਰ ਹੀ ਫਰਕ ਪੈਂਦਾ ਮਰਨ ਜਿਉਣ ਦਾ, ਜਿੰਨਾ ਚਿਰ ਆਪਣੇ ਆਪ ਚ ਅਸੀਂ ਸੰਸਾਰੀ ਜੀਵ ਮਰਨ ਜਿਉਣ ਦੇ ਵਿੱਚ ਭਉ ਦੇ ਵਿੱਚ ਜੀ ਰਹੇ ਹਾਂ। ਭਗਤ ਜੀ ਕਹਿੰਦੇ ਫਿਰ ਮਰਨ ਜਿਉਣ ਦਾ ਕੋਈ ਮਨ ਤੇ ਸਰੀਰ ਤੇ ਪ੍ਰਭਾਵ ਨਹੀਂ ਹੈ ਕਿ ਸਰੀਰ ਮਰ ਰਿਹਾ ਜਾਂ ਜਿੰਦਾ। ਗਗਨ ਸਰੀਰ ਬਿਨਸ ਜਾਏ ਤੇ ਤਨ ਦੀ ਰਫਤਾਰ ਟੁੱਟ ਜਾਵੇ ਤੇ ਧਾਗਾ ਔਗਣਾਂ ਦਾ ਧਾਗੇ ਬਾਰੇ ਭਗਤ ਜੀ ਗੱਲ ਕਰਦੇ ਹਨ। ਕਹਿੰਦੇ ਧਾਗਾ ਟੁੱਟਾ ਗਗਨ ਬਿਨਸ ਗਿਆ, ਗਗਨ ਜਿਹੜਾ ਮਰ ਗਿਆ, ਤੇਰਾ ਬੋਲਤ ਕਹਾਂ ਸਮਾਈ। ਕਹਿੰਦੇ ਕਿੱਥੇ ਗਿਆ ਤੇਰਾ ਬੋਲਣਾ ਚੱਲਣਾ ਰੌਲਾ ਰੱਪਾ। ਇਹ ਸੰਸਾ ਮੋਕੋ ਅਨ ਦਿਨ ਵਿਆਪੈ, ਮੋਕੋ ਕੋ ਨਾ ਕਹੈ ਸਮਝਾਈ। ਕਹਿੰਦੇ ਕੌਣ ਸਮਝਾਏਗਾ? ਭਗਤ ਜੀ ਕਹਿੰਦੇ ਐਸਾ ਸੰਸਾ ਜਿਹੜਾ ਮਨ ਵਿੱਚ ਬਣਿਆ ਹੋਇਆ ਨਾ, ਮੋਕੋ ਦਿਨ ਰਾਤ ਹੀ ਖਾਈ ਜਾਂਦਾ। ਭਗਤ ਜੀ ਕਹਿੰਦੇ ਇਹ ਸੰਸਾ ਮੋਕੋ ਦਿਨ ਰਾਤ ਵਿਆਪੈ, ਦਿਨ ਰਾਤ ਹੀ ਕਹਿੰਦੇ ਇਹ ਸੰਸਾ ਹਿਰਦੇ ਵਿੱਚ ਵਿਆਪਦਾ ਰਹਿੰਦਾ। ਸੰਸਾ ਜਿਹੜਾ ਉਹ ਨਿਵਰਤ ਕਿੰਨੇ ਕਰਨਾ, ਮੋਕੋ ਕੋ ਨਾ ਕਹੈ ਸਮਝਾਈ। ਕਹਿੰਦੇ ਮੈਨੂੰ ਕਿਹੜਾ ਸਮਝਾ ਦੇ ਆਣ ਕੇ, ਕੌਣ ਸਮਝਾਏ, ਕਿਹੜਾ ਸਮਝਾਉਣ ਵਾਲਾ ਹੈ? ਕਹਿੰਦੇ ਦੁਨੀਆ ਤੇ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ। ਭਗਤ ਜੀ ਕਹਿੰਦੇ ਕਿਹੜਾ ਸਮਝਾਏਗਾ? ਇਹ ਸੰਸੇ ਦੇ ਵਿੱਚੋਂ ਕਿਹੜਾ ਛਡਾਵੇਗਾ ਜਿਹੜਾ ਸੰਸਾ ਦਿਨ ਰਾਤ ਹੀ ਖਾਈ ਜਾਂਦਾ, ਵਿਆਪਦਾ ਮਨ ਦਾ। ਭਗਤ ਜੀ ਕਹਿੰਦੇ ਇਹ ਹਿਰਦੇ ਵਿੱਚ ਬਣਿਆ ਰਹਿੰਦਾ, ਹਿਰਦੇ ਵਿੱਚ ਇਹ ਸੰਸਾ ਜਿਹੜਾ ਉਤਰਦਾ ਹੀ ਨਹੀਂ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ ਜੀ। ਜੈ ਬਰਭੰਡ ਪਿੰਡ ਤੈ ਨਾਹੀ, ਰਚਨਹਾਰ ਤੈ ਨਾਹੀ। ਪਿੰਡ ਸਰੀਰ ਨੂੰ ਕਹਿੰਦੇ ਹਨ, ਕਹਿੰਦੇ ਪਰ ਭੰਡ ਜਿਹੜਾ ਪਿੰਡ ਹੈ ਸਰੀਰ ਰਚਣ ਵਾਲਾ, ਤੈ ਨਾਹੀ ਰਚਨਹਾਰ ਤੈ ਨਾਹੀ। ਕਹਿੰਦੇ ਉੱਥੇ ਤਾਂ ਕੁਝ ਵੀ ਨਹੀਂ ਹੈ। ਕਹਿੰਦੇ ਜੀ ਉਹ ਪਿੰਡ ਸਭ ਕੁਝ ਉੱਥੇ ਇੱਕੋ ਬਰਾਬਰ ਹੈ ਪਰਮੇਸ਼ਰ। ਇਹ ਸੰਸਾਰ ਦੇ ਨਾਲ ਉਹ ਕਹਿੰਦੇ ਮੋਹ ਹੀ ਖਤਮ ਕਰ ਦਿੰਦਾ। ਉਹ ਮਨ, ਉਹ ਆਤਮਾ ਜਿਹੜੀ ਆ ਉਹਦੇ ਵਿੱਚ ਇੱਕ ਰਾਸੀ ਲੀਨ ਹੋ ਜਾਂਦੀ ਹੈ। ਕਿੱਥੇ ਦੁਨੀਆਂਦਾਰੀ ਰਿਸ਼ਤੇ ਮੋਹ ਜਿਹੜਾ ਉਹਦਾ ਪਤਾ ਲੱਗ ਜਾਂਦਾ। ਭਗਤ ਜੀ ਕਹਿੰਦੇ ਉੱਥੇ ਕੁਝ ਵੀ ਨਹੀਂ ਆ। ਜੋੜਨ ਹਾਰੋ ਤਹਾਂ ਅਤੀਤਾ, ਇਹ ਕਹੀਏ ਕਿਸ ਮਾਹੀ। ਭਗਤ ਜੀ ਕਹਿੰਦੇ ਜੋੜਨ ਹਾਰੋ ਸਦਾ ਅਤੀਤਾ, ਇਹ ਕਹੀਏ ਕਿਸ ਮਾਹੀ। ਕਹਿੰਦੇ ਜੋੜਨ ਹਾਰੋ ਸਦਾ ਉਹ ਮਾਲਕ ਹੈ, ਹਰੀ ਹੈ। ਕਹਿੰਦੇ ਉਹਦੇ ਚਰਨਾਂ ਵਿੱਚ ਸਰੀਰ ਅਰਪਣ, ਮਨ ਅਰਪਣ ਕਰ ਦਈਏ। ਜੋੜੀ ਜੁੜੈ ਨਾ ਤੋੜੀ ਟੁੱਟੈ, ਜਬ ਲਗ ਹੋਏ ਵਿਨਾਸੀ।
ਜਿੰਨਾ ਚਿਰ ਭਗਤ ਜੀ ਕਹਿੰਦੇ ਭਾਈ ਵਿਨਾਸ਼ੀ ਜੀਵ ਚੀਜ਼ਾਂ ਦੇ ਵਿੱਚ ਜੁੜੇ ਹੋਏ ਹਾਂ, ਓਨਾ ਚਿਰ ਕੋਈ ਜੋੜ ਨਹੀਂ ਸਕਦਾ ਸਾਨੂੰ। ਕਹਿੰਦੇ ਜੋੜਿਆਂ ਕੋਈ ਧੱਕੇ ਨਾਲ ਬਾਂਹ ਫੜਾਏ ਕਿ ਫੜ ਲੈ ਬਾਂਹ ਯਾਰ, ਫਟਾਫਟ ਮਹਾਰਾਜ ਦੀ ਫੜ ਲੈ, ਧੱਕੇ ਨਾਲ ਲੋਕ ਫੜਾਨੇ ਵੀ ਨਾ ਆਪਾਂ, ਆ ਜਾ ਭਾਈ ਸਾਧ ਸੰਗਤ ਕਰ ਲੈ, ਧੱਕੇ ਨਾਲ ਕਹਿ ਵੀ ਦਈਏ ਤਾਂ ਕੋਈ ਅਸਰ ਥੋੜਾ ਹੁੰਦਾ। ਜੋੜੀ ਜੁੜੇ ਨਾ ਤੋੜੀ ਟੁੱਟੈ, ਨਾ ਤੋੜਿਆ ਕੋਈ ਤੋੜ ਸਕਦਾ। ਫਿਰ ਜਿੰਨਾ ਮਰਜ਼ੀ ਕੋਈ ਤੋੜਨਾ ਚਾਹਵੇ, ਜਦੋਂ ਲਿਵ ਜੁੜ ਜਾਂਦੀ ਹੈ, ਪ੍ਰੀਤ ਪੈ ਜਾਂਦੀ ਹੈ, ਭਗਤ ਕਬੀਰ ਜੀ ਕਹਿੰਦੇ ਕੋਈ ਤੋੜ ਨਹੀਂ ਸਕਦਾ। ਜੇ ਟੁੱਟੇ ਪਏ ਆ, ਭਗਤ ਜੀ ਕਹਿੰਦੇ ਕੋਈ ਆਪਣੇ ਆਪ ਜੋੜ ਨਹੀਂ ਸਕਦਾ। ਜੋੜੀ ਜੁੜੇ ਨਾ ਤੋੜੀ ਟੁੱਟੈ, ਜਬ ਲਗ ਹੋਏ ਵਿਨਾਸ਼ੀ। ਜਿੰਨਾ ਚਿਰ ਕਹਿੰਦੇ ਵਿਨਾਸ਼ ਚੀਜ਼ਾਂ ਵਿੱਚ, ਵਿਨਾਸ਼ਕਾਰੀ ਸੰਸਾਰ ਵਿੱਚ, ਸ੍ਰਿਸ਼ਟੀ ਵਿੱਚ ਮੋਹ ਹੈ, ਭਗਤ ਜੀ ਕਹਿੰਦੇ ਓਨਾ ਚਿਰ ਕੋਈ ਜੋੜਦਾ ਨਹੀਂ ਆਪਣੇ। ਜਿੰਨਾ ਚਿਰ ਮਨ ਮੋਹਿਤ ਹੈ ਨਾ ਵਿਨਾਸ਼ ਚੀਜ਼ਾਂ 'ਚ, ਓਨਾ ਚਿਰ ਕੋਈ ਸਾਨੂੰ ਜੋੜ ਨਹੀਂ ਸਕਦਾ, ਜਿੰਨਾ ਮਰਜ਼ੀ ਕੋਈ ਯਤਨ ਕਰ ਲੇ। ਜਿਵੇਂ ਜਿਵੇਂ ਵਿਨਾਸ਼ ਦੇ ਵਿੱਚ, ਵਿਨਾਸ਼ ਚੀਜ਼ਾਂ ਵਿੱਚ, ਵਿਨਾਸ਼ਕਾਰੀ ਸੰਸਾਰ ਵਿਨਾਸ਼ੀ ਦੇ ਵਿੱਚੋਂ ਟੁੱਟਦਾ ਮਨ, ਫਿਰ ਉਹ ਮਾਲਕ ਨਾਲ ਜੁੜ ਜਾਂਦਾ, ਫਿਰ ਕੋਈ ਤੋੜ ਨਹੀਂ ਸਕਦਾ। ਦੁਨੀਆ ਟੁੱਟ ਜਾਵੇ ਸੰਸਾਰ, ਪਰ ਉਹ ਮਾਲਕ ਦੀ ਪ੍ਰੀਤ ਪੱਕੀ ਹੈ, ਉਹ ਝੂਠੀ ਪ੍ਰੀਤ ਨਹੀਂ ਚਾਰ ਦਿਨਾਂ ਦੀ। ਭਗਤ ਜੀ ਕਹਿੰਦੇ ਉਹ ਨਾ ਕਹਿਆਂ ਪੈਣੀ ਏ, ਨਾ ਤੋੜਿਆਂ ਟੁੱਟਣੀ ਏ, ਜਬ ਲਗ ਹੋਏ ਵਿਨਾਸ਼ੀ, ਜਿੰਨਾ ਚਿਰ ਉਹਦਾ ਪ੍ਰਾਪਤੀ ਨਹੀਂ ਹੈ। ਕਾਕੋ ਠਾਕੁਰ ਕਾਕੋ ਸੇਵਕ ਉਹ ਕਹੋ ਪੈ ਜਾਸੀ। ਭਗਤ ਜੀ ਕਹਿੰਦੇ ਕੌਣ ਠਾਕਰ ਹੈ, ਓਨਾ ਚਿਰ ਸੁਰਤੀ ਬਿਰਤੀ ਕੈਸੀ ਹੈ। ਕਾਕੋ ਠਾਕੁਰ, ਕਿਹੜਾ ਠਾਕੁਰ ਹੈ ਤੇ ਕਿਹੜਾ ਸੇਵਕ ਹੈ? ਨਾ ਤਾਂ ਅਸੀਂ ਠਾਕੁਰ ਸਮਝਦੇ ਆ, ਨਾ ਉਹ ਠਾਕੁਰ ਫਿਰ ਸੇਵਕ ਸਮਝਦਾ ਹੈ। ਫਿਰ ਇੱਕੋ ਜੀ ਸਮਬਿਰਤੀ, ਭਗਤ ਜੀ ਕਹਿੰਦੇ ਸਾਡੀ ਸੁਰਤੀ ਹੁੰਦੀ ਹੈ। ਕਾਕੋ ਠਾਕੁਰ ਕਾਕੋ ਸੇਵਕ ਕਹੋ ਪੈ ਜਾਸੀ। ਕਹਿੰਦੇ ਫਿਰ ਠਾਕੁਰ ਜਿਹੜਾ ਹੈ ਉਹ ਸੇਵਕ ਨਹੀਂ ਸਮਝਦਾ, ਸੇਵਕ ਜਿਹੜਾ ਉਹ ਠਾਕੁਰ ਨਹੀਂ ਸਮਝਦਾ। ਕਹਿੰਦੇ ਜਿੰਨਾ ਚਿਰ ਸੁਰਤੀ ਬਿਰਤੀ ਐਸੀ ਆ, ਓਨਾ ਚਿਰ ਭਉ ਨਹੀਂ ਹੈ ਹਿਰਦੇ ਵਿੱਚ। ਹੁਣ ਜਿੰਨਾ ਚਿਰ ਭਉ ਨਹੀਂ ਹੈ ਮਾਲਕ ਦਾ, ਓਨਾ ਚਿਰ ਅਸੀਂ ਉਹਨੂੰ ਪਰਮੇਸ਼ਰ ਨਹੀਂ ਜਾਣਾਂਗੇ। ਤੇ ਅਸੀਂ ਸੇਵਕ ਕਿਸ ਤਰ੍ਹਾਂ ਉਹਦੇ ਬਣ ਸਕਦੇ ਹਾਂ? ਜਿੰਨਾ ਚਿਰ ਭਉ ਡਰ ਹਿਰਦੇ ਵਿੱਚ ਮੋਹ ਪ੍ਰੇਮ ਨਹੀਂ ਹੈ, ਓਨਾ ਚਿਰ ਅਸੀਂ ਉਹਨੂੰ ਪਰਮੇਸ਼ਰ ਥੋੜਾ ਜਾਣਾਂਗੇ। ਇਹ ਸ਼ਬਦ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ। ਜਿੰਨਾ ਚਿਰ ਇਹਦਾ ਭਉ ਨਹੀਂ, ਡਰ ਨਹੀਂ, ਓਨਾ ਚਿਰ ਅਸੀਂ ਸ਼ਬਦ ਗੁਰੂ ਨਹੀਂ ਜਾਣਾਂਗੇ।
ਆਮ ਲੋਕ ਕਿਤਾਬ ਸਮਝਦੇ ਆ ਨਾ, ਪੋਥੀਆਂ ਪਈਆਂ ਹਨ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਹਨ। ਜਿਨ੍ਹਾਂ ਦੀ ਸੁਰਤੀ ਸੁਰਤੀ ਨੀਵੀਂ ਹੈ, ਉਹ ਕਿਤਾਬ ਸਮਝ ਕੇ ਅੰਗ ਪਾੜ ਦਿੰਦੇ ਹਨ ਕਿ ਕਿਤਾਬ ਹੈ, ਚਲੋ ਠੀਕ ਹੈ, ਅੰਗ ਪਾੜ ਤੇ ਕਿਹੜਾ ਕੁਝ ਹੋਣਾ, ਕੁਝ ਮਿਲਣਾ, ਕੁਝ ਘਟਣਾ। ਉਹ ਸਿਰਤੀ ਬਿਰਤੀ ਜਿਹੜੀ ਮੱਤ ਭ੍ਰਿਸ਼ਟ ਹੁੰਦੀ ਹੈ ਬੁੱਧੀ, ਤਾਂ ਕੋਈ ਗੁਰੂ ਮਹਾਰਾਜ ਸ਼ਬਦ ਗੁਰੂ ਨਾਲ ਮੱਥਾ ਲਾਉਂਦਾ। ਜਦੋਂ ਸਾਡੀ ਸੋਚ, ਸਾਡੀ ਬਿਰਤੀ, ਸਾਡੀ ਸਮਝ ਖਤਮ ਹੋ ਜਾਂਦੀ ਹੈ, ਫਿਰ ਅਸੀਂ ਭਾਵੇਂ ਕੋਈ 5 ਰੁਪਏ ਦੇ ਕੇ ਕੁਝ ਕਰਾ ਲਏ। ਜਦੋਂ ਸੁਰਤੀ ਬਿਰਤੀ ਉੱਚੀ ਹੋ ਜਾਂਦੀ ਹੈ, ਅਸੀਂ ਉਸੇ ਸ਼ਬਦ ਨੂੰ ਗੁਰੂ ਮੰਨਦੇ ਹਾਂ, ਫਿਰ ਉਹਦਾ ਭਉ ਜਾਗ ਜਾਂਦਾ, ਫਿਰ ਉਹਦਾ ਡਰ ਹੁੰਦਾ ਕਿ ਦੁਨੀਆ ਦਾ ਮਾਲਕ ਸਾਹਮਣੇ ਪ੍ਰਕਾਸ਼ ਹੈ, ਜੇ ਕੋਈ ਨਹੀਂ ਦੇਖਦਾ ਤਾਂ ਉਹ ਤਾਂ ਤੱਕਦਾ ਹੈ, ਉਹਨੇ ਤਾਂ ਸਜ਼ਾ ਦੇ ਦੇਣੀ ਹੈ ਸਮਾਂ ਆਉਣ ਤੇ। ਉਹਦੀ ਸੋਟੀ ਦੇ ਵਿੱਚ ਕਿਤੇ ਆਵਾਜ਼ ਥੋੜਾ ਉਹਨਾਂ ਤੇ ਜਦੋਂ ਵੱਜਣੀ ਉਦੋਂ ਹੀ ਪਤਾ ਲੱਗਣਾ ਵੀ ਵੱਜ ਗਈ। ਤੇ ਭਗਤ ਜੀ ਕਹਿੰਦੇ ਭਾਈ ਉਹ ਪਰਮੇਸ਼ਰ ਤਾਂ ਜਾਣਾਂਗੇ ਠਾਕਰ, ਜੇ ਸਾਡੀ ਬਿਰਤੀ ਉਹਦੇ ਡਰ ਭਉ ਦੇ ਵਿੱਚ ਹੈ, ਟਿਕੀ ਹੋਈ ਹੈ ਉਹਦੇ ਤੇ, ਤੇ ਓਨਾ ਚਿਰ ਨਾ ਠਾਕਰ ਨੂੰ ਸਮਝਾਂਗੇ, ਨਾ ਉਹਦੀ ਸੋਚ ਵਿਚਾਰ ਨੂੰ ਸਮਝ ਸਕਾਂਗੇ ਜਿੰਨਾ ਚਿਰ ਉਹਦੇ ਤੋਂ ਦੂਰ ਹਾਂ, ਉਹਦੇ ਨਾਲ ਕੋਈ ਰਿਸ਼ਤਾ ਨਹੀਂ, ਉਹਦੇ ਨਾਲ ਕੋਈ ਪ੍ਰੇਮ ਨਹੀਂ ਹੈ। ਤਾਂ ਅੱਜ ਬਚਨ ਕਰਦੇ ਨੇ ਭਗਤ ਜੀ ਅਗਲੀ ਪੰਕਤੀ, ਸਤਿਗੁਰ ਮਿਲੇ। ਪਾਤਸ਼ਾਹ ਜੀ ਬਚਨ, ਭਗਤ ਜੀ ਬਚਨ ਕਰਦੇ ਨੇ ਅਖੀਰਲੀਆਂ ਪੰਕਤੀ, ਕਾਕੋ ਠਾਕੁਰ ਕਾਕੋ ਸੇਵਕ ਉਹ ਕਾਹੂ ਕੈ ਜਾਹੀ, ਕਹੋ ਕਬੀਰ ਲਿਵ ਲਾਗ ਰਹੀ ਹੈ ਜਹਾਂ ਬਸੇ ਦਿਨ ਰਾਤੀ। ਕਹਿੰਦੇ ਸਾਡੀ ਸੁਰਤੀ, ਕਬੀਰ ਸਾਹਿਬ ਜੀ ਕਹਿੰਦੇ ਉਹਦੇ ਵਿੱਚ ਸੁਰਤੀ ਜੁੜੀ ਹੋਈ ਹੈ, ਲਿਵ ਲਾਗ ਰਹੀ ਹੈ, ਸਾਡੀ ਲਿਵ ਮਾਲਕ ਵਿੱਚ, ਹਰੀ ਵਿੱਚ ਲੀਨ ਹੈ, ਪਰਮਾਤਮਾ ਵਿੱਚ। ਜਾਂ ਬਸੇ ਦਿਨ ਰਾਤੀ, ਕਹਿੰਦੇ ਜਿੱਥੇ ਉਹ ਦਿਨ ਰਾਤ ਹੀ ਪ੍ਰਕਾਸ਼ ਹੈ ਉਹਦਾ, ਦਿਨ ਰਾਤ ਹੀ ਉਹ ਵਸ ਰਿਹਾ, ਦਿਨ ਰਾਤ ਹੀ ਉਹ ਹਾਜ਼ਰ ਹੈ। ਕਬੀਰ ਸਾਹਿਬ ਜੀ ਕਹਿੰਦੇ ਕਹੋ ਕਬੀਰ ਲਿਵ ਲਾਗ ਰਹੀ ਹੈ, ਲਿਵ ਉਹਦੇ ਵਿੱਚ ਜੁੜ ਜਾਵੇ, ਸੁਰਤੀ ਜਿਹੜੀ ਆ ਉਹਦੇ ਵਿੱਚ ਟਿਕ ਜਾਵੇ। ਜਾਂ ਬਸੇ ਦਿਨ ਰਾਤੀ, ਜਿੱਥੇ ਉਹ ਮਾਲਕ ਦਿਨ ਰਾਤ ਜਿੱਥੇ ਉਹਦਾ ਵਾਸ ਹੈ, ਉੱਥੇ ਸਾਡੀ ਸੁਰਤੀ ਕਬੀਰ ਸਾਹਿਬ ਜੀ ਕਹਿੰਦੇ ਲੱਗ ਜਾਵੇ, ਟਿਕ ਜਾਵੇ। ਉਹਾ ਕਾ ਮਰਮ ਉਹੀ ਪਰ ਜਾਣੈ, ਉਹ ਤੋ ਸਦਾ ਅਬਿਨਾਸੀ। ਭਗਤ ਜੀ ਕਹਿੰਦੇ ਉਹ ਅਬਿਨਾਸੀ ਪਰਮੇਸ਼ਰ ਹਰੀ, ਉੱਥੋਂ ਦਾ ਮਰਮ ਉਹੀ ਜਾਣਦਾ ਹੈ, ਪਰਮਾਤਮਾ ਹਰੀ। ਪਰ ਉਹਦੇ ਵਿੱਚ ਲਿਵ ਜੋੜ ਕੇ ਅਸੀਂ ਪ੍ਰਾਪਤੀ ਕਰ ਸਕਦੇ ਹਾਂ, ਉਹਦੇ ਦਰਸ਼ਨ ਪਾ ਸਕਦੇ ਹਾਂ, ਪਰ ਉਹਦੇ ਗੁਣ ਜਿਹੜੇ ਨੇ ਉਹੀ ਜਾਣਦਾ ਹੈ। ਉਹਦੀ ਮਹਿਮਾ ਬੇਅੰਤਤਾ ਨੂੰ ਨਹੀਂ ਅਸੀਂ ਜਾਣ ਸਕਦੇ। ਉਹ ਅਬਿਨਾਸੀ ਹੈ, ਪੁਰਖ ਹੈ, ਪਰਮੇਸ਼ਰ ਹੈ, ਉਹਾ ਕਾ ਮਰਮ ਪਰ ਉਹੀ ਜਾਣੈ, ਉਹ ਤਉ ਸਦਾ ਅਬਿਨਾਸੀ। ਭਗਤ ਜੀ ਕਹਿੰਦੇ ਉਹ ਇਸ ਕਰਕੇ ਸਦਾ ਅਬਿਨਾਸੀ ਹੈ ਉਹ ਪਰਮਾਤਮਾ ਹਰੀ।
ਕਿਉਂਕਿ ਉਹਦੀ ਬੇਅੰਤਤਾ, ਉਹ ਬੇਅੰਤਤਾ ਨੂੰ ਅਸੀਂ ਵਰਣਨ ਨਹੀਂ ਕਰ ਸਕਦੇ, ਉਹਦੀ ਪ੍ਰਾਪਤੀ ਕਰ ਸਕਦੇ ਹਾਂ, ਉਹਦੇ ਦਰਸ਼ਨ ਪਾ ਸਕਦੇ ਹਾਂ। ਉਹ ਸਿਰਤੀ ਲਿਵ ਉਹਦੇ ਵਿੱਚ ਰੱਖ ਕੇ ਇਹ ਭਾਈ ਅੱਜ ਦੇ ਸ਼ਬਦ ਦਾ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਵਿੱਚ ਗੌੜੀ ਪੂਰਬੀ ਦੇ ਵਿੱਚ ਪਹਿਲਾ ਸ਼ਬਦ ਉਚਾਰਨ ਕਰਦੇ ਹਨ। ਆਓ ਸਤਿਗੁਰੂ ਜੀ ਸਦਾ ਹੀ ਮਿਹਰ ਕਰਨ, ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰੀਏ, ਬਾਣੀ ਵਿਚਾਰਦੇ ਜੀ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।